ਕੁਰਾਲੀ ਦੇ ਵਿਸ਼ਵਕਰਮਾ ਮੰਦਿਰ ਦੇ ਪਿੱਛੇ ਵਾਰਡ ਨੰਬਰ 6 ਵਿੱਚ ਹਰ ਸਾਲ ਦੀ ਤਰ੍ਹਾਂ ਸ਼ਕਤੀ ਕਲੱਬ ਵੱਲੋਂ ਸਾਲਾਨਾ ਸਮਾਗਮ ਸ਼ੁਰੂ ਹੋ ਚੁੱਕੇ ਹਨ, ਜਿਸ ਦੇ ਤਹਿਤ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਨੂੰ ਸੁੰਦਰ ਪਾਲਕੀ ਦੇ ਵਿੱਚ ਸਜਾ ਕੇ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦਗੜ੍ਹ ਸਾਹਿਬ, ਮੋਰਿੰਡਾ ਰੋਡ, ਕੁਰਾਲੀ ਤੋਂ ਸ਼ਕਤੀ ਕਲੱਬ ਦੇ ਸਮੂਹ ਮੈਂਬਰਾਂ, ਵਾਰਡ ਨੰਬਰ 6 ਦੀ ਸਮੁੱਚੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਨਗਾਰਿਆਂ, ਬੈਂਡ ਵਾਜਿਆਂ ਅਤੇ ਗੱਤਕਾ ਪਾਰਟੀਆਂ ਦੇ ਨਾਲ ਅੱਜ ਵਾਰਡ ਨੰਬਰ 6 ਦੇ ਵਿਸ਼ਵਕਰਮਾ ਮੰਦਿਰ ਦੇ ਪਿਛਲੇ ਪਾਸੇ ਖਾਲੀ ਸਥਾਨ ਦੇ ਵਿੱਚ ਅੱਜ ਸਮਾਗਮ ਆਰੰਭ ਕੀਤੇ ਗਏ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਮੁਹੱਲੇ ਦੀ ਸੰਗਤ ਪੈਦਲ ਰੂਪੀ ਅੱਜ ਗੁਰੂ ਸਾਹਿਬ ਦੀ ਪਾਲਕੀ ਨੂੰ ਲੈਣ ਲਈ ਗੁਰਦੁਆਰਾ ਸਾਹਿਬ ਪਹੁੰਚੇ ਅਤੇ ਬੈਂਡ ਵਾਜਿਆਂ ਅਤੇ ਗੱਤਕੇ ਵਾਲੇ ਸਿੰਘਾਂ ਦੇ ਨਾਲ ਫਿਰ ਪੰਡਾਲ ਤੱਕ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਨੂੰ ਲੈ ਕੇ ਆਂਦਾ ਗਿਆ ਤੇ ਉਸ ਤੋਂ ਉਪਰੰਤ ਸਮਾਗਮਾਂ ਦੀ ਆਰੰਭਤਾ ਕੀਤੀ ਗਈ, ਜਿਸ ਦੇ ਤਹਿਤ 3 ਦਿਨਾਂ ਅਖੰਡ ਪਾਠ ਸਾਹਿਬ ਦੇ ਭੋਗ ਜੋ ਪਾਏ ਜਾਣਗੇ ਤੇ ਉਪਰੰਤ ਸ਼ਾਮ ਵੇਲੇ ਅਤੇ ਐਤਵਾਰ ਵਾਲੇ ਦਿਨ ਗੁਰੂ ਘਰ ਦੇ ਰਾਗੀ ਅਤੇ ਢਾਡੀ ਜਥੇ ਸੰਗਤਾਂ ਨੂੰ ਕੀਰਤਨ ਅਤੇ ਢਾਡੀ ਵਾਰਾਂ ਦੇ ਨਾਲ ਨਿਹਾਲ ਕਰਨਗੇ। ਸੋ ਤੁਹਾਨੂੰ ਵੀ ਦਿਖਾਉਂਦੇ ਹਾਂ ਅੱਜ ਦੇ ਇਸ ਆਰੰਭਤਾ ਦੀਆਂ ਤਸਵੀਰਾਂ ਅਤੇ ਪ੍ਰਬੰਧਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੀ ਪ੍ਰਬੰਧ ਇਸ ਵਾਰ ਕੀਤੇ ਗਏ ਹਨ ਅਤੇ ਕਦੋਂ ਤੋਂ ਇਹ ਸਮਾਗਮਾਂ ਦੀ ਲੜੀ ਹੈ ਜੋ ਚੱਲਦੀ ਆ ਰਹੀ ਹੈ ਅਤੇ ਗੁਰੂ ਘਰ ਦੇ ਕਿਹੜੇ-ਕਿਹੜੇ ਕੀਰਤਨੀ ਜਥੇ, ਰਾਗੀ, ਢਾਡੀ ਇਸ ਸਮਾਗਮ ਵਿੱਚ ਪਹੁੰਚ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ ਕਿ ਵਾਰਡ ਨੰਬਰ 6 ਵਿਸ਼ਵਕਰਮਾ ਮੰਦਿਰ ਪਿੱਛੇ ਰੋਪੜ ਰੋਡ ਕੁਰਾਲੀ ਵਿਖੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ 28ਵਾਂ ਸਰਬ ਸਾਂਝਾ ਅਖੰਡ ਪਾਠ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬੇਅੰਤ ਹੀ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਸੋ ਆਪ ਜੀ ਨੂੰ ਬੇਨਤੀ ਹੈ ਕਿ ਇਸ ਵਾਰਡ ਦੇ ਸ਼ਕਤੀ ਕਲੱਬ ਦੇ ਨੌਜਵਾਨ ਅਤੇ ਕੁਰਾਲੀ ਦੇ ਸਮੂਹ ਸੰਗਤ ਵਾਸੀਆਂ ਨੇ ਰਲ ਮਿਲ ਕੇ ਹਰੇਕ ਸਾਲ ਉਪਰਾਲਾ ਕਰਦੇ ਹਨ। ਇਸ ਸਾਲ 28ਵਾਂ ਜਿਹੜਾ ਸਰਬ ਅਖੰਡ ਪਾਠ ਹੈ, 29 ਤਰੀਕ ਨੂੰ 11 ਵਜੇ ਆਰੰਭ ਹੋਇਆ ਸੀ, ਜਿਹਦਾ ਕਿ ਪਹਿਲੀ ਤਰੀਕ ਨੂੰ ਦਿਨ ਐਤਵਾਰ ਨੂੰ 10:30 ਵਜੇ ਭੋਗ ਪਾਇਆ ਜਾਵੇਗਾ। ਉਸ ਤੋਂ ਉਪਰੰਤ ਭਾਈ ਰੁਪਿੰਦਰ ਸਿੰਘ ਜੀ ਰੂਪਨਗਰ ਵਾਲੇ ਅੱਧੇ ਘੰਟੇ ਦੇ ਲਈ ਕੀਰਤਨ ਕਰਨਗੇ। ਉਸ ਤੋਂ ਉਪਰੰਤ 11 ਵਜੇ ਤੋਂ ਲੈ ਕੇ 12:30 ਵਜੇ ਤੱਕ ਢਾਡੀ ਜਥਾ ਅਵਤਾਰ ਸਿੰਘ ਆਲਮ, ਜੋ ਕਿ ਸਿੱਖ ਇਤਿਹਾਸ ਦੇ ਨਾਲ ਸੰਗਤ ਨੂੰ ਨਿਹਾਲ ਕਰਨਗੇ। ਤੇ ਸ਼ਾਮ ਦੇ ਦੀਵਾਨ ਦੇ ਵਿੱਚ ਆਪ ਜੀ ਨੇ ਹੁੰਮ ਹੁਮਾ ਕੇ ਹਾਜ਼ਰੀਆਂ ਭਰਨੀਆਂ ਹਨ। ਸਭ ਤੋਂ ਪਹਿਲਾਂ 5 ਵਜੇ ਪ੍ਰਕਾਸ਼ ਹੋਣਗੇ ਤੇ ਰਹਿਰਾਸ ਜੀ ਦਾ ਪਾਠ ਹੋਵੇਗਾ। ਉਸ ਤੋਂ ਉਪਰੰਤ 6 ਵਜੇ ਤੋਂ ਲੈ ਕੇ 7 ਵਜੇ ਤੱਕ ਬਾਬਾ ਫਤਿਹ ਸਿੰਘ ਜੀ ਸੰਗੀਤ ਅਕੈਡਮੀ ਕੁਰਾਲੀ, ਜੋ ਕਿ ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ ਵੱਲੋਂ ਚਲਾਈ ਜਾ ਰਹੀ ਹੈ, ਉਹਨਾਂ ਦੇ ਬੱਚੇ 6 ਵਜੇ ਤੋਂ ਲੈ ਕੇ 7 ਵਜੇ ਤੱਕ ਰਾਗਾਂ ਦੇ ਵਿੱਚ ਕੀਰਤਨ ਕਰਨਗੇ। ਉਸ ਤੋਂ ਉਪਰੰਤ ਰਾਗਾਂ ਦੇ ਵਿੱਚ ਹੀ ਸਾਡੇ ਵੀਰ ਜਸਵੰਤ ਸਿੰਘ ਜੀ ਵੀ ਹਾਜ਼ਰੀ ਭਰਨਗੇ। ਆਪ ਜੀ ਨੇ ਹੁੰਮ ਹੁਮਾ ਕੇ ਹਾਜ਼ਰੀਆਂ ਭਰਨੀਆਂ ਹਨ। ਅਤੇ ਦੂਜੇ ਦਿਨ 2 ਤਰੀਕ ਨੂੰ ਸ਼ਾਮ ਦੇ ਦੀਵਾਨ ਸਜਾਏ ਜਾਣੇ ਹਨ, ਜਿਨ੍ਹਾਂ ਦੇ ਵਿੱਚ ਕਥਾਵਾਚਕ ਸਰਬਜੀਤ ਸਿੰਘ ਲੁਧਿਆਣੇ ਵਾਲੇ ਕਥਾ ਕਰਨਗੇ। ਉਸ ਤੋਂ ਉਪਰੰਤ ਭਾਈ ਪ੍ਰਿਤਪਾਲ ਸਿੰਘ ਜੀ ਬਰਗਾੜੀ ਵਾਲੇ ਆਪਣੇ ਕਵੀਸ਼ਰੀ ਜਥਾ ਆਵੇਗਾ, ਜੋ ਕਿ ਸਿੱਖ ਇਤਿਹਾਸ ਦੇ ਨਾਲ ਸਾਰੀ ਸੰਗਤ ਨੂੰ ਨਿਹਾਲ ਕਰਨਗੇ। ਤੇ ਜਿਹੜਾ ਪਹਿਲੀ ਤਰੀਕ ਦਾ ਐਤਵਾਰ ਦਾ ਪ੍ਰੋਗਰਾਮ ਹੈ ਸ਼ਾਮ ਦਾ, ਉਹ ਦੀਵਾਨ ਦੇ ਵਿੱਚ ਭਾਈ ਜਰਨੈਲ ਸਿੰਘ ਜੀ ਕਥਾਵਾਚਕ ਅਤੇ ਆਪਣੇ ਇੰਟਰਨੈਸ਼ਨਲ ਢਾਡੀ ਜਥਾ ਭਾਈ
ਹਾਂਜੀ।
ਇੰਟਰਨੈਸ਼ਨਲ ਜਥਾ ਗਿਆਨੀ ਗੁਰਪ੍ਰਤਾਪ ਸਿੰਘ ਪਦਮ, ਜੋ ਕਿ ਪਿਛਲੇ ਸਾਲ ਵੀ ਸਾਡੇ ਕੋਲ ਆਇਆ ਸੀ, ਉਸਨੇ ਬੜੀ ਰੂਹ ਦੇ ਨਾਲ ਇਹ ਢਾਡੀ ਵਾਰਾਂ ਸੁਣਾ ਕੇ ਸਾਡੇ ਜਿਹੜੇ ਨੌਜਵਾਨ ਇਹਨਾਂ ਨੂੰ ਬਹੁਤ ਹੀ ਪ੍ਰਭਾਵਿਤ ਕੀਤਾ ਹੈ। ਇਸ ਕਰਕੇ ਉਹਨਾਂ ਨੂੰ ਦੁਬਾਰਾ ਫਿਰ ਇਸ ਸਥਾਨ 'ਤੇ ਉਹਨਾਂ ਵੱਲੋਂ ਆਪਾਂ ਨੇ ਸਾਰਿਆਂ ਨੇ ਸੁਣਨਾ ਹੈ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਬੜਾ ਸੁਚੱਜਾ ਪ੍ਰੋਗਰਾਮ, ਬੜਾ ਅਨੋਖਾ ਪ੍ਰੋਗਰਾਮ ਜਿਹੜਾ ਹੈ, ਇਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ, ਇਹਨਾਂ ਵੀਰਾਂ ਦੇ ਸਹਿਯੋਗ ਦੇ ਨਾਲ ਚਲਾਇਆ ਜਾ ਰਿਹਾ ਹੈ ਅਤੇ 3 ਦਿਨ ਤੋਂ ਅਤੁੱਟ ਲੰਗਰ ਵਰਤਣਾ ਹੈ। ਅੱਜ ਵੀ ਦਿਨ 'ਚ ਲੰਗਰ ਵਰਤਿਆ ਤੇ ਅੱਜ ਸ਼ਾਮ ਨੂੰ ਵੀ ਹੁਣ ਲੰਗਰ ਚੱਲ ਰਹੇ ਹਨ। ਕੱਲ੍ਹ ਨੂੰ ਸਵੇਰੇ ਦਿਨ ਦੇ ਵਿੱਚ ਗੁਰੂ ਦਾ ਲੰਗਰ ਅਤੁੱਟ ਵਰਤੇਗਾ ਅਤੇ ਸ਼ਾਮ ਨੂੰ ਵੀ ਅਤੁੱਟ ਲੰਗਰ ਵਰਤੇਗਾ। ਉਹਦੇ ਨਾਲ ਜਿਹੜੇ ਸ਼ਾਮ ਦੇ ਦੀਵਾਨ ਹੋਣਗੇ, ਉਹਨਾਂ ਦੇ ਵਿੱਚ ਵੀ ਅਤੁੱਟ ਲੰਗਰ ਵਰਤਿਆ ਜਾਵੇਗਾ ਤੇ 2 ਤਰੀਕ ਨੂੰ ਵੀ ਸ਼ਾਮ ਨੂੰ ਅਤੁੱਟ ਲੰਗਰ ਵਰਤੇ ਜਾਣਗੇ। ਤੋ ਇਸ ਜਿਹੜੀ ਸਾਰੀ ਸੇਵਾ ਹੈ, ਰਲ ਮਿਲ ਕੇ ਹੋ ਰਹੀ ਹੈ।
ਆਪਣੀ ਕੁਰਾਲੀ ਨਿਵਾਸੀ ਸੇਵਾ ਕਰਦੇ ਹਨ ਤੇ ਹੋਰ ਵੀ ਬਹੁਤ ਚਾਹਨਵਾਨ ਸੇਵਾ ਕਰਦੇ ਹਨ। ਐਸੀ ਸੇਵਾ ਤੁਸੀਂ ਕਦੇ ਵੀ ਦੇਖ ਨਹੀਂ ਸਕਦੇ ਜਿਸ ਤਰ੍ਹਾਂ ਕਿ ਉਰੇ ਸੇਵਾ ਹੋ ਰਹੀ ਹੈ, ਕਿਉਂਕਿ 28, 27 ਸਾਲ ਹੋ ਚੁੱਕੇ ਹਨ ਇਹ ਪ੍ਰੋਗਰਾਮ ਹੁੰਦਿਆਂ ਨੂੰ। ਇਹਦਾ ਵੀ ਕੋਈ ਕਾਰਨ ਹੋ ਸਕਦਾ ਹੈ। ਇਹ ਪ੍ਰੋਗਰਾਮ ਦੇ ਵਿੱਚ ਅੱਜ ਤੱਕ ਮੈਂ ਪਹਿਲੇ ਤੋਂ ਲੈ ਕੇ, ਪ੍ਰੋਗਰਾਮ ਤੋਂ ਲੈ ਕੇ 27 ਜਿਹੜਾ ਹੋ ਚੁੱਕੇ ਪ੍ਰੋਗਰਾਮ ਤੇ ਹੁਣ ਚੱਲ ਰਿਹਾ 28ਵਾਂ, ਇਹਦੇ ਵਿੱਚ ਮੈਂ ਲਗਾਤਾਰ ਸੇਵਾ ਕਰ ਰਿਹਾ ਹਾਂ। ਕੋਈ ਵੀ ਪ੍ਰੋਗਰਾਮ ਮੈਂ ਕੈਂਸਲ ਨਹੀਂ ਕੀਤਾ ਤੇ ਇਹਦੀ ਹਿਸਟਰੀ ਸਾਰੀ ਮੈਨੂੰ ਪਤਾ ਹੈ, ਕਿਉਂਕਿ ਜਿਹੜਾ ਪਹਿਲਾ ਪ੍ਰੋਗਰਾਮ ਹੋਇਆ ਸੀ 1996 ਦੇ ਵਿੱਚ, 27 ਸਾਲ ਹੋ ਚੁੱਕੇ ਆ, ਉਹਦੇ ਵਿੱਚ ਬਹੁਤ ਘੱਟ ਲੈਵਲ 'ਤੇ ਅਸੀਂ ਪ੍ਰੋਗਰਾਮ ਕੀਤਾ ਸੀ, ਪਰ ਉਹ ਤੋਂ ਵੱਧਦਾ ਵੱਧਦਾ ਅੱਜ ਇੰਨਾ ਵੱਧ ਚੁੱਕਿਆ ਹੈ, ਇੰਨਾ ਨੌਜਵਾਨ ਸਾਡੇ ਅੱਗੇ ਆ ਚੁੱਕੇ ਹਨ, ਜਿਨ੍ਹਾਂ ਨੇ ਕਿ ਆਪਣੀ ਜ਼ਿੰਦਗੀ ਨੂੰ ਕਾਇਮ ਕਰਨ ਦੇ ਲਈ, ਖੁਸ਼ੀ ਕਰਨ ਦੇ ਲਈ ਇਹ ਪ੍ਰੋਗਰਾਮ ਕਰ ਰਹੇ ਹਨ। ਸਾਡੇ ਬਹੁਤ ਸਾਰੇ ਵੀਰ ਨੌਜਵਾਨ ਜਿਹੜੇ ਇੱਥੇ ਸੇਵਾ ਕਰਦੇ ਹਨ, ਕਈ ਸਾਡੇ ਵੀਰ ਬਾਹਰ ਵਿਦੇਸ਼ਾਂ ਵਿੱਚ ਜਾ ਕੇ ਆਪਣੀਆਂ ਕਿਰਤ ਦੇ ਲਈ ਜਾ ਚੁੱਕੇ ਹਨ ਤੇ ਕਈ ਇਹਦੇ ਦੌਰਾਨ ਹੀ ਕਈ ਸਾਡੇ ਜਿਹੜੇ ਭਰਾ ਇੱਥੇ ਸੇਵਾ ਕਰਦੇ ਸਨ, ਉਹ ਸਾਥੋਂ ਵਿਛੜ ਚੁੱਕੇ ਹਨ ਤੇ ਉਹਨਾਂ ਦੇ ਥਾਂ ਨਵੇਂ ਪਨੀਰੀ ਆ ਚੁੱਕੀ ਹੈ। ਇੱਕ ਚੰਗਾ ਬੂਟਾ ਲਾਇਆ ਗਿਆ ਹੈ, ਜਿਸ ਦੇ ਲਈ ਇਹ ਬੂਟੇ ਨੂੰ ਅਸੀਂ ਪਾਲਣਾ ਹੈ, ਇਹਦੇ ਵਿੱਚ ਆ ਕੇ ਇਹਨਾਂ ਦਾ ਹੌਸਲਾ ਵਧਾਈ ਕਰਨਾ ਹੈ। ਆਓ ਸਾਰੇ ਰਲ ਮਿਲ ਕੇ ਇਸ ਮਹਾਨ ਸਮਾਗਮ, ਮਹਾਨ ਜੱਗ ਦੇ ਵਿੱਚ ਆ ਕੇ ਸੇਵਾ ਕਰੋ, ਸੇਵਾ ਲਾਹੇ ਪ੍ਰਾਪਤ ਕਰੋ, ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।